ਦਾ ਪਾਣੀ ਇਸ ਟਾਈਮ ਬਹੁਤ ਜ਼ਿਆਦਾ ਜੀ, ਸਤਰ ਬਹੁਤ ਵਧਿਆ ਹੋਇਆ, ਤਕਰੀਬਨ ਚਾਰ ਲੱਖ ਦੇ ਕਰੀਬ ਚੱਲ ਰਿਹਾ ਹੈ ਤੇ ਥੋੜ੍ਹਾ ਜਿਹਾ ਹੋਰ ਬਾਰ- ਬਾਰਿਸ਼ ਲਗਾਤਾਰ ਪੈ ਰਹੀ ਹੈ, ਉਹਦੇ ਵਾਸਤੇ ਵਧਣ ਦੇ ਆਸਾਰ ਨੇ। ਅਸੀਂ ਜਿਹੜੇ ਨਾਲ ਲੱਗਦੇ ਪਿੰਡਾਂ ਨੂੰ ਸਾਰਿਆਂ ਨੂੰ ਖਾਲੀ ਕਰਨ ਵਾਸਤੇ ਬੇਨਤੀ ਕਰ ਰਹੇ ਹਾਂ ਔਰ ਅਸੀਂ ਐਸਐਚਓ ਸਾਹਿਬ, ਬੀਡੀਪੀ ਸਾਹਿਬ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਇਹ ਸਾਰੇ ਪਿੰਡ ਨੂੰ ਖਾਲੀ ਕਰਾਉਣ ਵਾਸਤੇ ਕੋਸ਼ਿਸ਼ ਕੀਤੀ, ਜਿਹੜੇ ਧੂਸੀ ਦੇ ਨਾਲ ਲੱਗਦੇ ਪਿੰਡ ਨੇ ਇਮੀਡੀਏਟ, ਉਹਨਾਂ ਨੂੰ ਖਾਲੀ ਕਰਾਉਣ ਵਾਸਤੇ ਬੇਨਤੀ ਕਰ ਰਹੇ ਹਾਂ ਔਰ ਖਾਲੀ ਕਰਵਾਉਣੇ ਪੈਣੇ ਨੇ ਤਾਂ ਜੋ ਅਸੀਂ ਉਹਨਾਂ ਨੂੰ ਬਚਾਓ ਕਰ ਸਕੀਏ।
ਕੁਝ ਲੋਕ ਅਜੇ ਵੀ ਖਾਲੀ ਨਹੀਂ ਕਰ ਰਹੇ, ਫੇਰ ਤੋਂ ਟੀਮਾਂ ਲੱਗੀਆਂ ਨੇ।
ਉਹਨੀ ਉਹ ਪੁਲਿਸ ਵਾਲਿਆਂ ਨੂੰ ਅਸੀਂ ਨਾਲ ਹੈਲਪ ਲਈ ਹੈ ਜੀ ਉੱਚੀ ਥਾਂ 'ਤੇ, ਕਿਉਂਕਿ ਅਸੀਂ ਇਵੈਕੂਏਸ਼ਨ ਸੈਂਟਰ ਬਣਾਏ ਹੋਏ ਨੇ, ਉੱਥੇ ਸਾਰਾ ਪ੍ਰਬੰਧ, ਪੁਖਤਾ ਪ੍ਰਬੰਧ ਕੀਤਾ ਹੋਇਆ, ਖਾਣ ਦਾ ਵੀ, ਡੰਗਰ ਦਾ ਵੀ, ਜਾਨਵਰਾਂ ਦਾ ਵੀ, ਰਹਿਣ ਦਾ ਵੀ, ਤੇ ਉਹ ਉੱਥੇ ਪ੍ਰਬੰਧ ਨੂੰ ਖਾਲੀ ਕਰਾ ਕੇ ਆਉਣ, ਸਾਡੀ ਬੇਨਤੀ ਪ੍ਰਵਾਨ ਕਰਨ ਤਾਂ ਜੋ ਅਸੀਂ, ਪਰਮਾਤਮਾ ਦਾ ਸ਼ੁਕਰ ਹੈ ਹਾਲੇ ਤੱਕ ਕੋਈ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ ਔਰ ਅਸੀਂ ਆਸ ਕਰਦੇ ਹਾਂ ਸਾਡਾ ਇਸ ਤਰ੍ਹਾਂ ਹੀ ਸ਼ੁਕਰ ਰਹੇਗਾ ਪਰਮਾਤਮਾ, ਸਾਡਾ ਨੁਕਸਾਨ ਨਹੀਂ ਹੋਏਗਾ, ਪਬਲਿਕ ਸਾਡਾ ਸਾਥ ਦੇ ਦੇ।
ਕੁਝ ਲੋਕ ਅਫਵਾਹ ਫੈਲਾ ਰਹੇ ਆ ਕਿ ਤੁਸੀਂ ਬੰਨ੍ਹ ਟੁੱਟ ਗਿਆ ਘੋਨੇ ਵਾਲਾ, ਕੋਈ ਇਦਾਂ ਦੀ ਕੋਈ ਗੱਲ
ਨਹੀਂ ਜੀ ਨਹੀਂ, ਕੋਈ ਤੁਸੀਂ ਬੰਨ੍ਹ ਨਹੀਂ ਟੁੱਟਿਆ, ਕੁਛ ਨਹੀਂ ਹਾਲੇ ਤੱਕ ਹੈਗਾ ਇਹੋ ਜਿਹੀ ਕੋਈ ਹਾਲਾਤ।
ਟੋਟਲ ਕਿੰਨੇ ਪਿੰਡ ਨੇ ਜਿਨ੍ਹਾਂ ਨੂੰ ਇਵੈਕੂਏਟ ਕਰਾਇਆ?
ਟੋਟਲ ਅਸੀਂ ਜਿਹੜੇ ਨੇ ਪਿ- ਨਾਲ ਨਾਲ ਲੱਗਦੇ ਨੇ, ਬੇਚਰਾਗ ਮਿਲਾ ਕੇ ਇੱਕੀ ਨੇ ਤੇ ਬਿਨਾਂ ਬੇਚਰਾਗ ਤੋਂ ਚੌਦਾਂ ਪਿੰਡ ਨੇ ਜੀ, ਜਿਵੇਂ ਘੋਨੇਵਾਲ ਹੈ, ਘੁਮਰਾਓ ਹੈ, ਇਸ ਤਰ੍ਹਾਂ ਸਾਡੇ ਜਿਹੜੇ ਨਾਲ ਨਾਲ ਲੱਗਦੇ ਨੇ।
ਤੇ ਅਪੀਲ ਕੀ ਕਰਨਾ ਚਾਹੁੰਦੇ ਲੋਕਾਂ ਨੂੰ?
ਅਪੀਲ ਹੈ ਕਿ ਪਲੀਜ਼ ਸਾਡਾ ਸਾਥ ਦਿਓ, ਜੇ ਹੋ ਸਕਦਾ ਇਮੀਡੀਏਟ ਇਹਨੂੰ ਖਾਲੀ ਕਰੋ। ਰਾਤ ਨੂੰ ਪਾਣੀ ਥੋੜ੍ਹਾ ਹੋਰ ਵਧਣ ਦੀ ਸੰਭਾਵਨਾ ਹੈ। ਨੋ ਡਾਊਟ ਕਿ ਇੰਨਾ ਨਹੀਂ ਹੈ ਕਿ ਜ਼ਿਆਦਾ ਨੁਕਸਾਨ ਕਰੇ, ਪਰ ਸੇਫ ਸਾਈਡ ਪਹੁੰਚੋ ਤਾਂ ਜੋ ਜਾਨ ਤੇ ਮਾਲ ਦਾ ਪਹਿਲਾਂ ਬਚਾਓ ਕਰ ਸਕੀਏ।